ਵੀ ਬਹੁਤੇ ਲੋਕ ਸਾਧੂ ਕਿਹਨੂੰ ਮੰਨਦੇ ਆ? ਜਿਹਨੂੰ ਗਿਆਨ ਨਹੀਂ। ਜੇ ਕੋਈ ਨੰਗਾ ਫਿਰਦਾ ਕਹਿੰਦੇ ਸਾਧੂ ਮਹਾਤਮਾ ਹੈ। ਕੱਪੜੇ ਨਾ ਪਾਉਣ ਵਾਲਾ ਸਾਧੂ ਹੈ? ਬੋਲੋ, ਬਾਣੀ ਨੂੰ ਪੁੱਛੀਏ ਕੀ ਹੈ? ਗੁਰੂ ਸਾਹਿਬ ਕਹਿੰਦੇ, ਗੁਰੂ ਨਾਨਕ ਸਾਹਿਬ ਕਹਿੰਦੇ ਜ਼ਾਲਮ ਹੈ। ਕੀ ਲਿਖਿਆ ਬਾਣੀ 'ਚ ਜੀ? ਜ਼ਾਲਮ, ਜ਼ਾਲਮ ਜ਼ੁਲਮ ਕਰਦਾ ਹੈ ਆਪਣੇ ਆਪ ਤੇ। ਰੋਜ਼ ਪੜ੍ਹਦੇ ਆ, ਬੁੱਝੋ ਜਿਹੜੇ ਆਸਾ ਦੀ ਵਾਰ ਲੈ ਹੁਣ ਹੁਣ ਬੁੱਝ ਲਓ। ਤੁਸੀਂ ਨਾ ਬੋਲਿਆ ਕਰੋ, ਤੁਸੀਂ ਪਹਿਲਾਂ ਸੁਣਦੇ ਰਹਿਣਾ, ਪੱਕੇ ਸਰੋਤੇ ਹੋ, ਬਾਕੀ ਸੰਗਤ ਨੂੰ ਬੋਲਿਆ ਕਰਨਗੇ ਆਪਣੀ ਨੌਲੇਜ ਨਹੀਂ ਵਿੱਚ। ਇਹ ਪੱਕੇ ਸਰੋਤੇ ਹਨ ਬਹੁਤ ਵੀਹ ਸਾਲਾਂ ਦੇ, ਇਹਨੂੰ ਜ਼ਿਆਦਾ ਸਾਰਾ ਕੁਛ। ਹਾਂਜੀ, ਵਸਤਰ ਨਾ ਪਹਿਰੈ ਅਹਨਿਸ ਕਹਿਰੈ, ਐਂ ਲਿਖਿਆ ਬੋਲੋ, ਜਿਹੜਾ ਕੱਪੜੇ ਨਹੀਂ ਪਾਉਂਦਾ ਵਸਤਰ ਨਾ ਪਹਿਰੈ, ਇਹਦਾ ਅਰਥ ਕੀ ਹੁੰਦਾ ਹੈ? ਦਿਨ। ਨਿਸ ਦਾ ਅਰਥ ਕੀ ਹੁੰਦਾ? ਰਾਤ। ਅਹਨਿਸ ਦਾ ਅਰਥ ਕੀ ਬਣ ਗਿਆ? ਦਿਨ ਰਾਤ। ਕਹਿਰੈ, ਦਿਨ ਰਾਤ ਕਹਿਰ ਕਰਦਾ, ਆਪਣੇ ਤੇ ਜ਼ੁਲਮ ਕਰਦਾ। ਐਸਾ ਜ਼ਾਲਮ ਹੈ ਜਿਹੜਾ ਦਿਨ ਰਾਤ ਆਪਣੇ ਆਪ ਤੇ ਜ਼ੁਲਮ ਕਰਦਾ, ਜਿਹੜਾ ਕੱਪੜੇ ਨਹੀਂ ਪਾਉਂਦਾ। ਦੁਨੀਆ ਕਹਿੰਦੀ ਮਹਾਤਮਾ ਹੈ। ਕਿਤੇ ਬਾਣੀ 'ਚ ਲਿਖਿਆ ਹੈ, ਕਹਿੰਦੇ ਨਗਨ ਫਿਰਤ ਜੋ ਪਾਈਐ ਜੋਗ ਬਣ ਕਾ ਮਿਰਗ ਮੁਕਤ ਸਭ ਹੋ। ਜੇ ਨੰਗੇ ਫਿਰ ਕੇ ਰੱਬ ਮਿਲਦਾ ਹੋਵੇ ਤਾਂ ਬਣਾਂ ਦੇ ਮਿਰਗ ਆਦਿਕ ਕਹਿੰਦੇ ਉਹ ਮੁਕਤੀ ਹੋ ਜਾਂਦੇ, ਉਹਨਾਂ ਨੂੰ ਮਿਲ ਜਾਂਦਾ। ਮਿਰਗ ਆਦਿਕ ਭਾਵ ਜਾਨਵਰ ਜੰਗਲਾਂ ਦੇ, ਕਹਿੰਦੇ ਨੰਗੇ ਹੀ ਫਿਰਦੇ ਨੇ, ਕਹਿੰਦੇ ਫਿਰ ਤਾਂ ਜੰਗਲਾਂ ਦੇ ਜਾਨਵਰਾਂ ਨੂੰ ਮਿਲਣਾ ਸੀ ਜੇ ਨੰਗੇ ਫਿਰ ਕੇ ਰੱਬ ਮਿਲਦਾ ਹੁੰਦਾ ਤਾਂ। ਨਗਨ ਫਿਰਤ ਜੋ ਪਾਈਐ ਜੋਗ ਬਣ ਕਾ ਮਿਰਗ ਮੁਕਤ ਸਭ ਹੋ। ਕੀ ਕੱਪੜੇ ਤਿਆਗ ਦੇਣਾ ਤਿਆਗ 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 ਹੈ ਕੋਈ ਇਹ? ਨਹੀਂ। ਪਰਮੇਸ਼ਰ ਨੂੰ ਮਿਲਣ ਵਾਸਤੇ ਬੁਰਾਈਆਂ ਤਿਆਗਣੀਆਂ, ਕੱਪੜੇ ਨਹੀਂ ਤਿਆਗਣੇ। ਇਹ ਤਾਂ ਸਰੀਰ ਦੀਆਂ ਲੋੜਾਂ ਹੈ। ਜੁੱਤੀ ਨਹੀਂ ਤਿਆਗਣੀ। ਦੁਨੀਆ ਜੇ ਕੋਈ ਜੁੱਤੀ ਨਾ ਪਾਵੇ ਉਹਨੂੰ ਕਹਿੰਦੇ ਮਹਾਤਮਾ ਹੈ। ਜੇ ਤੁਹਾਨੂੰ ਕੀ ਪਤਾ ਲੱਗ ਗਿਆ? ਕਹਿੰਦੇ ਦੇਖੋ ਕਿੰਨੇ ਤਿਆਗੀ ਹੈ, ਜੁੱਤੀ ਵੀ ਨਹੀਂ ਪਾਉਂਦੇ, ਤਿਆਗੀ ਹੈ ਇਹ। ਪੁੱਛੋ ਗੁਰੂ ਬਾਬਾ ਜੀ ਨੂੰ, ਕਹਿੰਦੇ ਪੱਗ ਉਪੇ ਤਾਣਾ ਆਪਣਾ ਕੀਆ ਕਮਾਣਾ। ਜਿਹੜਾ ਜੁੱਤੀ ਨਹੀਂ ਪਾਉਂਦਾ ਆਪਣੀ ਕੀਤੀ ਪਾਉਂਦਾ। ਆਪਣੀ ਕੀਤੀ ਪਾਉਂਦਾ ਤਾਂ ਮੈਂ ਦੇਸੀ ਅਰਥ ਕਰਾਂ, ਕਿਸੇ ਦਾ ਕੀ ਲੈਂਦਾ, ਪੱਥਰਾਂ ਦੀਆਂ ਨੋਕਾਂ ਖਾਂਦਾ, ਕੰਡੇ ਖਾਂਦਾ, ਆਪਦੀ ਕੀਤੀ ਆਪ ਪਾਉਂਦਾ। ਜੇ ਨੰਗੇ ਪੈਰ ਫਿਰ ਕੇ ਰੱਬ ਮਿਲਦਾ ਹੋਵੇ, ਬਾਂਦਰ ਕਿਹੜਾ ਬੂਟ ਪਾਉਂਦੇ ਨੇ, ਨਾ ਤੁਰਦੇ ਫਿਰਦੇ ਵੀ ਬਹੁਤ ਹੈ, ਫਿਰ ਤਾਂ ਬਾਂਦਰਾਂ ਨੂੰ ਮਿਲ ਜਾਂਦਾ। ਬਾਂਦਰ ਕਿਹੜਾ ਬੂਟ ਪਾਉਂਦਾ? ਬਾਂਦਰ ਨੰਗੇ ਪੈਰੀ ਫਿਰਦਾ। ਸੋਚੋ ਆਪਣੀ ਕੀਤੀ ਪਾਉਂਦਾ। ਸੋ ਸਪਸ਼ਟ ਹੋ ਗਿਆ ਵੀ ਇਦਾਂ ਦੇ ਸਾਧੂ ਮਹਾਤਮਾ ਨਹੀਂ ਹੁੰਦੇ। ਬਾਣੀ ਦਾ ਫੈਸਲਾ ਜੋ ਵੀ ਜਿਹਨੇ ਕੱਪੜੇ ਪਾਉਣੇ ਛੱਡ ਤੇ ਮਹਾਤਮਾ ਬਣ ਗਿਆ, ਜਾਂ ਘਰ-ਬਾਰ ਛੱਡ ਕੇ ਮਹਾਤਮਾ ਬਣ ਗਿਆ, ਘਰ-ਬਾਰ ਛੱਡ ਕੇ ਮਹਾਤਮਾ। ਜਤੀ ਬੋਲਿਆ ਕਰੋ ਮਾੜਾ ਜਿਹਾ, ਜਤੀ ਸਦਾ ਵਹੇ ਜੁਗਤ ਨਾ ਜਾਣੇ ਛੱਡ ਵਹੇ। ਜਿਹੜਾ ਜਤੀ ਕਹਾਉਂਦਾ ਘਰ-ਬਾਰ ਛੱਡੀ ਫਿਰਦਾ, ਇਹ ਤਾਂ ਜੁਗਤ ਵੀ ਨਹੀਂ ਜਾਣਦਾ ਜਿਉਣ ਦੀ। ਜਿਉਣ ਦੀ ਜੁਗਤ ਸਾਡੇ ਕਾਂਗਾ ਕਈ ਸਾਲ ਹੋ ਗਏ, ਮੈਂ ਕਿਹਾ ਦੋ ਸਾਲ ਪਹਿਲਾਂ ਵੀ ਮੈਂ ਇਹ ਗੱਲ ਸੁਣਾਈ ਸੀ ਤੇ ਕੁਦਰਤੀ ਆ ਗਈ ਸੀ ਵਿੱਚ ਭਾਈ ਬਖਤੌਰ ਦੀ ਗੱਲ ਹੈ, ਸਾਡੇ ਇੱਕ ਆ ਗਿਆ, ਬਹਿ ਗਿਆ ਧੂਣਾ ਜਿਹਾ ਲਾ ਕੇ। ਮੈਂ ਕਿਹਾ ਵੀ ਆਕੀ ਨਾ ਲੱਗ ਜੇ ਕਿਤੇ, ਮੈਂ ਜਾ ਬੈਠਾ। ਹੁਣ ਮੈਨੂੰ ਤਾਂ ਕੀ ਜਾਣਦਾ ਸੀ, ਉਹਨੂੰ ਕਿਹੜਾ ਪਤਾ ਸੀ ਵੀ ਪ੍ਰਚਾਰਕ ਹੈ। ਮੈਂ ਮੈਂ ਮਤਲਬ ਸਰਧਾਲੂ ਬਣ ਕੇ ਜਾ ਬੈਠਾ ਕਹਿ ਲੋ। ਮੈਂ ਹੋਰ ਜੀ ਬਾਬਾ ਜੀ, ਹੋਰ ਮਹਾਤਮਾ ਜੀ ਕਿੱਥੋਂ ਆਏ ਸਰ? ਉਸ ਚਲੋ ਉਸ ਉਸ ਨੂੰ ਮੈਂ ਸਹਿ ਸੁਭਾਅ ਜੀ ਪੁੱਛ ਲਿਆ, ਮੈਂ ਕਿਹਾ ਮਹਾਤਮਾ ਜੀ ਸ਼ਾਦੀ ਨਹੀਂ ਕਰਾਈ? ਮੈਂ ਪਹਿਲਾਂ ਸ਼ੁਰੂ 'ਚ ਪੁੱਛਿਆ, ਮੈਂ ਮੈਂ ਕਿਹਾ ਮਹਾਤਮਾ ਜੀ ਪਿੰਡ ਕਿਹੜਾ? ਤੇ ਭਾਈ ਔਖਾ ਜਿਹਾ ਬੋਲਿਆ, ਕਹਿੰਦਾ ਸਾਧੂ ਦਾ ਪਿੰਡ ਨਹੀਂ ਪੁੱਛੀਦਾ ਹੁੰਦਾ ਕਹਿੰਦਾ। ਤੇ ਮੈਂ ਅੱਗੋਂ ਪਿਆਰ ਨਾਲ ਹੀ ਬੋਲਿਆ, ਮੈਂ ਅੱਗੇ ਗੱਲ ਜਾਣੀ ਸੀ, ਮੈਂ ਕਿਹਾ ਮਹਾਤਮਾ ਜੀ ਕਿਹੜੇ ਗ੍ਰੰਥ 'ਚ ਲਿਖਿਆ ਹੋਇਆ ਜੀ ਇਹ ਸਾਧੂ ਦਾ ਪਿੰਡ ਨਹੀਂ ਪੁੱਛੀਦਾ ਹੁੰਦਾ? ਇਹ ਕਿੱਥੇ ਲਿਖਿਆ ਹੋਇਆ, ਕਿੱਥੇ ਲਿਖਿਆ ਇਹ? ਚੁੱਪ, ਜੋ ਚੁੱਪ ਕਰ ਗਿਆ। ਤੇ ਵਿੱਚੋਂ ਮੈਂ ਮੈਂ ਕਿਹਾ ਚਲੋ ਓਹਲਾ ਕੀ ਰੱਖਣਾ, ਦੱਸ ਹੀ ਦਈਏ ਇਹਨੂੰ। ਮੈਂ ਵਿੱਚੋਂ ਇਹ ਢੁੱਚ ਛੱਡਤੀ, ਮੈਂ ਕਿਹਾ ਕਿਤੇ ਪੁਲਿਸ ਤਾਂ ਨਹੀਂ ਭਾਲਦੀ, ਕਈ ਗੜਬੜ ਕਰਕੇ ਭੱਜੇ ਹੁੰਦੇ ਨੇ। ਹਾਂਜੀ, ਬਾਣੀ ਤੋਂ ਮੈਂ ਬਾਣੀ ਤੋਂ ਸੇਧ ਲੈ ਲਈ ਵੀ ਆਪਦਾ ਵੀ ਪੂਆਰ ਤਾਪ ਗੇਰੀ ਕੇ ਵਸਤਰਾ ਆਪਦਾ ਕਾ ਮਾਰਿਆ। ਦੱਸਤਾ ਨਾ ਗੁਰੂ ਨੇ ਵੀ ਮਹਾਤਮਾ ਨਹੀਂ ਹੁੰਦੇ ਜਿਹੜਾ ਗੇਰੂਏ ਕੱਪੜੇ ਪਾ ਕੇ ਧੂੰਆਂ ਲਾ ਕੇ ਬਹਿ ਗਿਆ, ਇਹ ਕਿਤੋਂ ਨਾ ਕਿਤੋਂ ਵਿਪਤਾ ਦਾ ਮਾਰਾ ਭੱਜਿਆ ਹੋਇਆ ਹੈ। ਜੇ ਨਹੀਂ ਲਿਖਦਾ ਹੁਣੀ ਦੱਸ ਦਿਓ। ਪੂਆਰ ਤਾਪ ਜਿਹੜਾ ਧੂਣਾ ਤਾਪਦਾ, ਗੇਰੀ ਕੇ ਵਸਤਰਾ, ਕੌਣ ਹੈ ਇਹ ਮਹਾਤਮਾ? ਗੁਰੂ ਨੂੰ ਪੁੱਛੋ। ਆਪਦਾ ਕਾ ਮਾਰਾ ਗ੍ਰਹਿ ਤੇ ਨਸਤਾ। ਇਹ ਬਿਪਤਾ ਦਾ ਮਾਰਾ ਭੱਜਿਆ, ਜਾਂ ਤਾਂ ਭੁੱਖਾ ਮਰਦਾ ਘਰੋਂ ਭੱਜਿਆ, ਜਾਂ ਕੋਈ ਪੁੱਠਾ ਕੰਮ ਕਰਦਾ, ਪੁਲਿਸ ਭਾਲਦੀ ਹੈ, ਮਹਾਤਮਾ ਬਣ ਕੇ ਬਹਿ ਗਿਆ। ਪੁਲਿਸ ਨੂੰ ਥਿਆ ਹੀ ਨਹੀਂ, ਕਿੱਥੋਂ ਥਿਆਵੇ ਹੁਣ, ਉਹ ਤਾਂ ਬਹਿ ਗਿਆ ਧੂਣੇ ਲਾ ਕੇ ਕਿਤੇ। ਆਹ ਫੈਸਲੇ ਬਾਣੀ ਦੇ, ਤਾਂ ਇਹ ਬਾਣੀ ਦਾ ਗਿਆਨ ਹੈ ਜੀ, ਇਹ ਕਥਾ ਬਾਣੀ ਦੀ ਹੈ, ਕਿਤੇ ਕਹੂੰ ਵੀ ਆਪਦੇ ਕੋਲੋਂ ਹੀ ਕਹੀ ਜਾਂਦਾ ਕੁਛ, ਲਾਈਵ ਚੱਲ ਰਿਹਾ ਨਾਲ। ਹਰ ਗੱਲ ਦਾ ਮੈਂ ਜਵਾਬ ਦੇ ਆ। ਸਟੇਜ ਜਿਹੜੀ ਬੈਠੇ ਨੇ ਗੁਰੂ ਗ੍ਰੰਥ ਸਾਹਿਬ ਦੀ ਬਰਸਾਈ ਸਟੇਜ ਹੈ, ਜ਼ਿੰਮੇਵਾਰੀ ਨਾਲ ਬੋਲ ਰਿਹਾ ਮੈਂ, ਕਿਤੇ ਕਹੂੰ ਵੀ ਐਂ ਬੋਲੀ ਜਾਂਦਾ ਪਤਾ ਨਹੀਂ, ਐਂ ਬੋਲਣਾ ਬਹੁਤ ਔਖਾ ਹੈ। ਹਾਂ, ਜੋ ਜ਼ਿੰਮੇਵਾਰ ਹੈ ਮੈਂ ਪੂਰਾ। ਇਸ ਕਰਕੇ ਇਹ ਗੱਲ ਸਮਝ ਆ ਗਈ ਵੀ ਕੌਣ ਹੁੰਦੇ ਨੇ ਇਹ, ਕੌਣ ਹੁੰਦੇ ਨੇ ਇਹ। ਸੋ ਰਹੋ ਵਿਚਾਰ ਉੱਥੇ ਆਈਏ। ਜਿਸ ਵੇਲੇ ਮੈਂ ਚੁੱਪ ਕਰ ਗਿਆ ਤੇ ਫਿਰ ਮੈਂ ਪੁੱਛ ਲਿਆ, ਮੈਂ ਕਿਹਾ ਮਹਾਤਮਾ ਜੀ ਸ਼ਾਦੀ ਨਹੀਂ ਕਰਾਈ? ਕਹਿੰਦਾ ਐਸਾ ਗਲਤ ਐਸਾ ਗਲਤ ਕੰਮ ਹਮ ਨਹੀਂ ਕਰਤੇ। ਮੈਂ ਕਿਹਾ ਜੇ ਸ਼ਾਦੀ ਕਰਾਉਣਾ ਗਲਤ ਕੰਮ ਹੈ, ਤੇਰੇ ਪਿਓ ਨੇ ਗਲਤੀ ਕਿਉਂ ਕੀਤੀ? ਜੇ ਤੇਰਾ ਪਿਓ ਨਾ ਵਿਆਹਿਆ ਹੁੰਦਾ, ਤੇਰੀ ਮਾਂ ਨਾ ਲਿਆਉਂਦਾ, ਤੂੰ ਜੰਮ ਕੇ ਸਾਡੇ ਪਿੰਡ ਆ ਕੇ ਧੂਣਾ ਕਿੱਥੋਂ ਲਾਉਂਦਾ? ਮੈਂ ਮੈਂ ਤਾਂ ਕਹਿੰਦਾ ਤੇਰੇ ਤੇਰਾ ਪਿਓ ਤੇਰੇ ਵਰਗਾ ਸਾਧੂ ਬਣ ਜਾਂਦਾ, ਤੁਹਾਡਾ ਤਾਂ ਇੱਕ ਇੱਕ ਕੁਲ ਪਹਿਲਾਂ ਹੀ ਖਾਤਮਾ ਹੋ ਜਾਂਦਾ। ਬੋਲੋ ਸਤਨਾਮ। ਮੈਂ ਤਾਂ ਕਹਿੰਦਾ ਤੇਰਾ ਪਿਓ ਤੇਰੇ ਵਰਗਾ ਬਣ ਜਾਂਦਾ ਸਾਧ, ਲੇਟ ਬਣਿਆ, ਤੇਰਾ ਪਿਓ ਨਹੀਂ ਬਣਿਆ, ਤੂੰ ਬਣਿਆ ਨਾ। ਮੈਂ ਤਾਂ ਤੁਹਾਡੀ ਮੈਂ ਤਾਂ ਕਹਿੰਦਾ ਤੁਹਾਡੀ ਪਹਿਲਾਂ ਵਾਲੀ ਪੀੜ੍ਹੀ ਬਣ ਜਾਂਦੀ ਸਾਧ, ਤੁਹਾਡਾ ਤਾਂ ਇੱਕ ਪੀੜ੍ਹੀ ਪਹਿਲਾਂ ਹੀ ਖਾਤਮਾ ਹੋ ਜਾਂਦੀ। ਮੇਰੀ ਕੋਈ ਗੱਲ ਗਲਤ ਆ ਦੱਸ ਦਿਓ, ਪਹਿਲਾਂ ਹੀ ਹੋ ਜਾਂਦਾ ਨਾ ਫੇਰ। ਸੋ ਕਹਿਣ ਦਾ ਭਾਵ ਸਮਝ ਗਏ। ਸੋ ਰਹੋ ਵਿਚਾਰ, ਆਪਾਂ ਗੱਲ ਸਮਝ ਰਹੇ ਸੀ ਵੀ ਇਹ ਕੋਈ ਵੀ ਜੁੱਤੀ ਛੱਡਤੀ ਜੀ, ਮਤਲਬ ਆਪਾਂ ਕੱਪੜੇ ਪਾਉਣੇ ਛੱਡਤੇ, ਕਈ ਮੂੰਹ ਜਾਂ ਮੀਚ ਲੈਂਦੇ ਆ, ਕਹਿੰਦੇ ਬੋਲਦਾ ਨਹੀਂ, ਮੌਨ ਵਿਗੂਤਾ। ਜਿਹੜਾ ਮੋਨੀ ਹੈ ਕਹਿੰਦੇ ਖੁਆਰ ਹੁੰਦਾ, ਕਿਸੇ ਦਾ ਕੀ ਲੈਂਦਾ ਖੁਆਰ ਕੇ। ਉਹ ਤਾਂ ਮੈਂ ਬਾਣੀ ਦਾ ਅਰਥ ਹੋ ਗਿਆ, ਮੈਂ ਤਾਂ ਦੇਸੀ ਢੰਗ ਨਾਲ ਦੱਸਦਾ ਹੁੰਦਾ। ਤੁਸੀਂ ਪੁੱਛੋ ਖੁਆਰ ਕਿਵੇਂ ਹੁੰਦਾ, ਮੈਂ ਦੱਸਾਂ ਕਿ ਮੰਨ ਲਓ ਤੇਹ ਲੱਗੀ ਹੈ, ਪਤਾ ਕੀ ਕਰੂਗਾ? ਜੇ ਭੁੱਖ ਲੱਗੀ ਹੈ ਕਿਵੇਂ ਕਰੂ? ਸਿੱਧਾ ਹੀ ਕਹਿਣਾ ਪਊਗਾ ਫਿਰ ਵੀ ਰੱਬ ਕਿਹੜਾ ਕਮਲਾ ਜਿਹਨੇ ਜੀਭ ਲਾਤੀ, ਸਿੱਧਾ ਹੀ ਕਹਦੇ ਪ੍ਰਸ਼ਾਦਾ ਛਕਣਾ ਕਿਉਂ ਔਖਾ ਹੋਈ ਜਾਂਦਾ। ਬੋਲੋ ਸਤਨਾਮ। ਊਈਂ ਔਖਾ ਹੋਈ ਜਾਂਦਾ, ਐਂ ਕਰੀ ਜਾਂਦਾ, ਕਦੇ ਐਂ ਕਰੀ ਜਾਂਦਾ। ਦੱਸ ਲੈ ਵੀ ਬੋਲਦਾ ਨਹੀਂ ਤਾਂ ਬਾਂਦਰ ਹਰਕਤਾਂ ਕਰਦਾ ਉਹ, ਕੁਛ ਤਾਂ ਕਰਨੀ ਪਊ ਜਿਉਣ ਵਾਸਤੇ। ਨਹੀਂ ਬੋਲਦਾ ਤਾਂ ਕੀ ਕਰੂ? ਬਾਂਦਰ ਹਰਕਤਾਂ ਕਰੂ। ਤਾਂ ਹੀ ਤਾਂ ਗੁਰੂ ਜੀ ਕਹਿੰਦੇ ਨੇ ਖੁਆਰ ਹੁੰਦਾ ਮੋਨੀ। ਬੋਲੇ ਨਾਹੀ ਹੋਏ ਬੈਠਾ ਮੋਨੀ, ਅੰਤਰ ਕਲਪ ਭਵਾਈਆ ਜੋਨੀ। ਇੱਕ ਪ੍ਰਮਾਣ ਹੋਰ ਆ ਗਿਆ ਮੋਨੀ। ਕੋਈ ਕਹੂ ਅੰਨ ਛੱਡ ਅੰਨ ਨਾ ਖਾਇਆ ਸਾਧ ਖਵਾਇਆ।
ਸਾਧ ਗਵਾਇਆ।
ਕਹਿੰਦੇ ਬਾਬਾ ਜੀ ਦੂਧਾ ਧਾਰੀ ਹੋ ਗਏ, ਕਹਿੰਦੇ ਭੋਰੇ ਚ ਕਹਿੰਦੇ ਬਸ ਦੋ ਦੋ ਕਹਿੰਦੇ ਬਸ ਦੋ ਕੁ ਤੋਲੇ ਦੁੱਧ ਪੀਂਦੇ ਆ, ਅੰਨ ਛੱਡਤਾ ਬਾਬਿਆਂ ਨੇ, ਕਹਿੰਦੇ ਦੂਧਾ ਧਾਰੀ ਹੋ ਗਏ। ਬਾਣੀ ਨੇ ਪਰਦਾ ਚੱਕਤਾ, ਕਹਿੰਦੇ ਦੂਧਾ ਧਾਰੀ ਕਾਹਨੂੰ ਐ? ਅੰਦਰ ਭੋਰੇ ਚ ਗੁਪਤ ਪੰਜੀਰੀ ਚੱਲਦੀ ਆ, ਲੱਪੋ ਲੱਪੀ ਕੰਮ ਚੱਲਦਾ, ਚਮਚਾ ਜਾਂ ਕੌਲੀ ਖੜਕਾਉਂਦੇ ਹੀ ਨਹੀਂ। ਬੋਲੋ ਸਤਨਾਮ। ਕਹਿੰਦੇ ਲੱਪਾ ਲੱਪੀ ਕੰਮ ਚੱਲਦਾ, ਕਹਿੰਦੇ ਗੁਪਤ ਪੰਜੀਰੀ ਚੱਲਦੀ ਐ, ਹੋ ਗਿਆ ਦੂਧਾ ਧਾਰੀ। ਹਾਂਜੀ, ਇਦਾਂ ਹੀ ਲਿਖਿਆ। ਬੋਲੋ ਜੱਗ ਮੈਂ ਬਕਤੇ ਦੂਧਾ ਧਾਰੀ, ਕਹਿੰਦੇ ਜੱਗ ਵਿੱਚ ਦੂਧਾ ਧਾਰੀ ਕਹੋਂਦੇ, ਗੁਪਤੀ ਖਾਵਹਿ ਬਟਕਾ ਸਾਰੀ। ਬਾਣੀ 'ਚ ਲਿਖਿਆ ਕਹਿੰਦੇ ਗੁਪਤ ਪੰਜੀਰੀ ਖਾਂਦੇ ਆ। ਬੋਲੋ ਸਤਨਾਮ। ਹੁਣ ਕਈਆਂ ਨੇ ਹੈਰਾਨ ਹੋ ਜਾਣਾ ਵੀ ਸਾਰਾ ਕੁਝ ਆਈਂ ਲਿਖਿਆ ਹੋਇਆ ਬਾਣੀ 'ਚ। ਹਾਂਜੀ, ਕਹਿੰਦੇ ਗੁਪਤ ਪੰਜੀਰੀ ਖਾਂਦੇ ਆ, ਬਾਣੀ 'ਚ ਲਿਖਿਆ ਗੁਪਤ ਪੰਜੀਰੀ ਚੱਲਦੀ ਐ। ਹਾਂ, ਇਹੋ ਜਿਹੇ ਲੋਕ ਕੌਣ ਹੁੰਦੇ ਆ? ਇਹ ਪੰਜੀਰੀ ਆਪ ਖਾ ਜਾਂਦੇ ਆ, ਨਾਲ ਗੁਰੂ ਨਾਲ ਮਖੌਲ ਕਰਦੇ ਆ। ਕਹਿੰਦੇ ਬਾਬਾ ਜੀ ਨੇ ਗੁਰੂ ਨਾਨਕ ਸਾਹਿਬ ਨੂੰ ਭੋਗ ਲਵਾਤਾ, ਕਹਿੰਦੇ ਬਾਬਾ ਜੀ ਗੁਰੂ ਨਾਨਕ ਸਾਹਿਬ ਨੂੰ ਛਕਾਉਂਦੇ ਆ। ਬੋਲੋ ਸਤਨਾਮ। ਉਹ ਸਿੱਟਤਾ ਵੱਡਾ ਗੱਪ, ਵੱਡਾ ਗੱਪ, ਵੱਡੇ ਬਸ ਵੱਡੇ ਬਾਬੇ। ਹਾਂਜੀ, ਜਿਹਨੂੰ ਸ਼ਰਮ ਨਾ ਹੋਵੇ ਗੱਪ ਮਾਰਨ ਦੀ, ਵੱਡਾ ਬਾਬਾ। ਹਾਂਜੀ, ਵੱਡਾ ਬਾਬਾ ਉਹ ਜਿਹਨੂੰ ਜਮਾਂ ਸ਼ਰਮ ਨਾ ਹੋਵੇ। ਸਪਸ਼ਟ ਹੋ ਗਈ ਗੱਲ? ਇਹ ਕੌਣ ਨੇ? ਸੋ ਕਿੰਨੀਆਂ ਸਿੱਧੀਆਂ ਸਪਸ਼ਟ ਗੱਲਾਂ ਹੈ। ਸੋ ਇਹਨਾਂ ਗੱਲਾਂ ਨੂੰ ਸਮਝੋ। ਸਿਰ ਸਵਾਹ ਪਾਲੀ ਕੋਈ ਮਹਾਤਮਾ ਨਹੀਂ ਬਣ ਗਿਆ। ਅਲਮਲ ਖਾਈ ਸਿਰ ਛਾਈ ਪਾਈ, ਸਿਰ 'ਚ ਸਵਾਹ ਪਾਈ। ਕੀ ਕੌਣ ਹੈ ਇਹ? ਮੂਰਖ, ਅੰਧੇ, ਪੱਤ ਗਵਾਈ। ਕਹਿੰਦੇ ਮੂਰਖ ਨੇ, ਅੰਨੇ ਨੇ ਇੱਜ਼ਤ ਗਵਾਲੀ। ਸਿਰ 'ਚ ਸਵਾਹ ਪਾਉਣ ਵਾਲਾ ਮੂਰਖ ਤੇ ਅੰਨਾ ਹੁੰਦਾ ਹੈ। ਮੂਰਖ ਅੰਨਾ ਤੇ ਦੁਨੀਆ ਕਹਿੰਦੀ ਮਹਾਤਮਾ। ਸਿਰ ਸਵਾਹ ਪਾਉਣ ਵਾਲਾ ਮਹਾਤਮਾ। ਕਮਾਲ ਹੋ ਗਈ, ਕਮਾਲ ਹੋ ਗਈ। ਸੋ ਰਹੋ ਵਿਚਾਰ।